ਖੁਸ਼ੀਆਂ ਆਪੇ ਨਹੀਂ ਆਉਂਦੀਆਂ, ਸਗੋਂ ਇਹਨਾਂ ਨੂੰ ਬੁਲਾਉਣਾ ਪੈਂਦਾ ਹੈ। ਖੁਸ਼ੀਆਂ ਰੁੱਖਾਂ ਦੇ ਪੱਤੇ ਨਹੀਂ ਹਨ ਜੋ ਆਪੇ ਹੀ ਰੁੱਖਾਂ ਨੂੰ ਲੱਗ ਜਾਂਦੇ ਹਨ, ਤੇ ਨਾ ਹੀ ਉਹ ਬਦਲਦੇ ਮੌਸਮ ਹਨ ਜੋ ਆਪੇ ਹੀ ਆਪ ਮੁਹਾਰੇ ਆ ਜਾਂਦੇ ਹਨ। ਖੁਸ਼ੀਆਂ ਨੂੰ ਤਾਂ ਬੁਲਾਉਣਾ ਪੈਂਦਾ ਹੈ, ਉਹਨਾਂ ਦੇ ਆਉਣ ਦਾ ਰਸਤਾ ਬਣਾਉਣਾ ਪੈਂਦਾ ਹੈ, ਉਹਨਾਂ ਦੇ ਆਉਣ ਦੀ ਤਿਆਰੀ ਕਰਨੀ ਪੈਂਦੀ ਹੈ। ਖੁਸ਼ੀ ਦੀ ਲੋੜ ਹੋਵੇ, ਮਿੰਟ ਦੋ ਮਿੰਟ ਦੀ ਖੁਸ਼ੀ, ਨਿੱਕੀ ਜਾਂ ਵੱਡੀ ਖੁਸ਼ੀ, ਨਿੱਜੀ ਜਾਂ ਪਰਿਵਾਰਕ ਖੁਸ਼ੀ, ਦੁਨਿਆਵੀ ਜਾਂ ਰੂਹਾਨੀ ਖੁਸ਼ੀ, ਇਹੋ ਜਿਹੀ ਹੀ ਖੁਸ਼ੀ ਨੂੰ ਪ੍ਰਾਪਤ ਕਰਨ ਦਾ ਹੀਲਾ ਕਰਨਾ ਪੈਂਦਾ ਹੈ ਤੇ ਆਪਣੇ ਰਿਸ਼ਤੇਦਾਰ, ਸਹੇਲੀਆਂ, ਮਿੱਤਰਾਂ, ਦੋਸਤਾਂ ਸਭ ਨੂੰ ਬੁਲਾਵਾ ਦੇਣਾ ਪੈਂਦਾ ਹੈ। ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਹੀ ਬਹੁਤ ਖੁਸ਼ੀ ਦਿੰਦੀਆਂ ਹਨ। ਜਿਉਣਾ ਹਰੇਕ ਮਨੁੱਖ ਲਈ ਸੁਖਾਲਾ ਹੈ। ਹਰ ਕੋਈ ਜੀ ਰਿਹਾ ਹੈ, ਪਰ ਸਲੀਕੇ ਅਤੇ ਹੁਨਰ ਨਾਲ ਜਿਉਣਾ ਬੜੀ ਮਿਹਨਤ ਦੀ ਮੰਗ ਕਰਦਾ ਹੈ। ਦੂਜਿਆਂ ਨਾਲ ਰਲ ਕੇ ਜੀਣ ਦੀ ਲੋਚਾ ਮਨੁੱਖੀ ਸਮਾਜ ਦੀ ਬੁਨਿਆਦ ਹੈ। ਜਿਹੜੇ ਖੁਸ਼ੀਆਂ ਨੂੰ ਸੱਦਾ ਦੇਣਾ ਜਾਣਦੇ ਹਨ, ਉਹ ਆਂਢ-ਗੁਆਂਢ ਵਿੱਚ ਮਨਾਈ ਜਾ ਰਹੀ ਕਿਸੇ ਵੀ ਖੁਸ਼ੀ ਵਿੱਚ ਸ਼ਾਮਲ ਹੋ ਜਾਂਦੇ ਹਨ ਤੇ ਭੰਗੜੇ ਵੀ ਪਾਉਣ ਲੱਗ ਜਾਂਦੇ ਹਨ। ਕਿਸੇ ਬੁਰੀ ਆਦਤ ਨੂੰ ਛੱਡ ਦੇਣਾ ਵੀ ਖੁਸ਼ੀ ਮਨਾਉਣ ਦਾ ਮੌਕਾ ਹੈ। ਬੁਰੀ ਆਦਤ ਦਾ ਤਿਆਗ ਕਰਨ ਵਾਲਾ ਬਹੁਤ ਹੀ ਖੁਸ਼ੀ ਪ੍ਰਾਪਤ ਕਰਦਾ ਹੈ। ਖੁਸ਼ੀ ਪ੍ਰਾਪਤ ਕਰਨ ਦਾ ਇਹ ਵੀ ਅਨਮੋਲ ਤਰੀਕਾ ਹੈ। ਖੁਸ਼ੀ ਮਨੁੱਖ ਨੂੰ ਜਨਮ ਤੋਂ ਹੀ ਨਹੀਂ ਮਿਲਦੀ। ਕੋਈ ਮਨੁੱਖ ਮੁਸਕਰਾਉਂਦਾ ਜਾਂ ਹੱਸਦਾ ਪੈਦਾ ਨਹੀਂ ਹੁੰਦਾ, ਸਗੋਂ ਉਸ ਨੂੰ ਹੱਸਣ ਅਤੇ ਮੁਸਕਰਾਉਣ ਦੀ ਆਦਤ ਪਾਉਣੀ ਪੈਂਦੀ ਹੈ ਤੇ ਇਹ ਆਦਤ ਪਾਈ ਜਾ ਸਕਦੀ ਹੈ। ਜਿਹੜੇ ਲੋਕ ਗੰਭੀਰ ਤੋਂ ਗੰਭੀਰ ਸਮੱਸਿਆਵਾਂ ਜਾਂ ਔਂਕੜਾਂ ਸਮੇਂ ਵੀ ਆਪਣੇ ਚਿਹਰੇ ਉੱਤੇ ਗਮ ਜਾਂ ਚਿੰਤਾ ਦੀਆਂ ਲਕੀਰਾਂ ਨਹੀਂ ਆਉਣ ਦਿੰਦੇ ਤੇ ਹੱਸਦੇ ਖੇਡਦੇ ਮੁਸ਼ਕਲਾਂ ਹੱਲ ਕਰ ਲੈਂਦੇ ਹਨ, ਉਹਨਾਂ ਦੇ ਹੱਸਣ, ਮੁਸਕਰਾਉਣ ਅਤੇ ਮੁਸੀਬਤਾਂ ਨਾਲ ਖਿੜੇ ਮੱਥੇ ਘੁਲਣ ਦੀ ਆਦਤ ਪਾਈ ਹੁੰਦੀ ਹੈ। ਉਹਨਾਂ ਕੋਲ ਲਤੀਫਿਆਂ, ਸ਼ੇਅਰਾਂ ਤੇ ਨਿੱਕੇ-ਨਿੱਕੇ ਹਾਸਿਆਂ ਦੀਆਂ ਫੁੱਲਝੜੀਆਂ ਹੁੰਦੀਆਂ ਹਨ ਤੇ ਉਹ ਹੱਸਦੇ-ਖੇਡਦੇ ਸਾਰੀਆਂ ਔਂਕੜਾਂ ਨਾਲ ਜੂਝਦੇ ਰਹਿੰਦੇ ਹਨ। ਅਜਿਹਾ ਹਰ ਮਨੁੱਖ ਕਰ ਸਕਦਾ ਹੈ, ਬਸ ਉਸ ਨੂੰ ਥੋੜ੍ਹੀ ਜਿੰਨੀ ਸੋਚ ਤੇ ਯੋਜਨਾਬੰਦੀ ਦੀ ਲੋੜ ਹੁੰਦੀ ਹੈ। ਅਸੀਂ ਹਉਮੈ ਦਾ ਤਿਆਗ ਕਰਕੇ, ਜਿੱਦਾਂ ਛੱਡ ਕੇ, ਅਹਿਸਾਨ ਨੂੰ ਭੁੱਲ ਕੇ, ਨੇਕੀ ਨਾ ਚਿਤਾਰ ਕੇ, ਅਧੀਨਗੀ ਤੇ ਨਿਮਰਤਾ ਨੂੰ ਅਪਣਾ ਕੇ, ਮਾਫ਼ ਕਰਕੇ, ਮਾਫ਼ੀ ਮੰਗ ਕੇ ਅਜਿਹੀ ਅਵਸਥਾ ਨੂੰ ਪ੍ਰਾਪਤ ਕਰ ਸਕਦੇ ਹਾਂ ਜੋ ਖੁਸ਼ੀ ਨਾਲ ਭਰਪੂਰ ਹੁੰਦੀ ਹੈ। ਜ਼ਿੰਦਗੀ ਕੋਈ ਜੰਗ ਥੋੜ੍ਹੀ ਹੈ ਜਿਹੜੀ ਜਿੱਤਣੀ ਹੈ, ਇਸ ਲਈ ਸਾਨੂੰ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ। ਇਹ ਤਾਂ ਰੱਬ ਦੀ ਦਾਤ ਹੈ ਜਿਹੜੀ ਅਸੀਂ ਰੋਜ਼ ਦੇ ਸਫ਼ਰ 'ਚੋਂ ਥੋੜ੍ਹੀ-ਥੋੜ੍ਹੀ ਜੀਣੀ ਹੈ। ਕਦੇ ਆਪ ਮੂਹਰੇ ਹੋਣਾ ਹੈ, ਕਦੇ ਕਿਸੇ ਦੇ ਪਿੱਛੇ ਤੁਰਨਾ ਹੈ। ਸਫ਼ਰ ਹੈ, ਰੁਕ-ਰੁਕ ਹੀ ਤੈਅ ਹੋਣਾ ਹੈ।
ਅਸੀਂ ਜ਼ਿੰਦਗੀ ਦੇ ਝਮੇਲਿਆਂ ਵਿੱਚ ਇੰਨਾ ਉਲਝ ਗਏ ਹਾਂ ਕਿ ਹੱਸਣਾ ਹੀ ਭੁੱਲਦੇ ਜਾ ਰਹੇ ਹਾਂ। ਜੇਕਰ ਚਿਹਰਿਆਂ 'ਤੇ ਨਜ਼ਰ ਮਾਰੀਏ ਤਾਂ ਕੋਈ-ਕੋਈ ਚਿਹਰਾ ਰੂਹ ਤੋਂ ਹੱਸਦਾ ਨਜ਼ਰ ਆਉਂਦਾ ਹੈ। ਤਰੱਕੀ ਕਰੋ, ਪਰ ਚਿਹਰਿਆਂ ਦੀ ਰੌਣਕ ਨੂੰ ਬਰਕਰਾਰ ਰੱਖੋ। ਕਦੇ ਵੀ ਉਹ ਮੌਕੇ ਨਾ ਗਵਾਓ ਜੋ ਤੁਹਾਡੇ ਚਿਹਰੇ 'ਤੇ ਹਾਸਾ ਲਿਆਉਣ। ਆਪਣੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਖੁਸ਼ੀਆਂ ਨੂੰ ਵੱਧ ਤੋਂ ਵੱਧ ਵੰਡਣਾ ਚਾਹੀਦਾ ਹੈ, ਤਾਂ ਕਿ ਤੁਹਾਡੀ ਰੂਹ ਨੂੰ ਸਕੂਨ ਮਿਲ ਸਕੇ। ਜਦੋਂ ਵੀ ਅਸੀਂ ਦੋਸਤਾਂ ਮਿੱਤਰਾਂ ਨਾਲ ਰਲ ਕੇ ਬੈਠਦੇ ਹਾਂ, ਗੱਪਾਂ ਸ਼ੱਪਾਂ ਮਾਰਦੇ ਹਾਂ, ਤਾਂ ਸਾਡੇ ਦੁੱਖ ਦੂਰ ਹੋ ਜਾਂਦੇ ਹਨ। ਅਸੀਂ ਉਮਰ ਦੇ ਪੜਾਅ ਤੋਂ ਬਹੁਤ ਪਿੱਛੇ ਆ ਜਾਂਦੇ ਹਾਂ ਅਤੇ ਬੱਚਿਆਂ ਦੀ ਤਰ੍ਹਾਂ ਬਣ ਜਾਂਦੇ ਹਾਂ ਅਤੇ ਸਾਨੂੰ ਦੁਨੀਆਂਦਾਰੀ ਦੀ ਕੋਈ ਪਰਵਾਹ ਨਹੀਂ ਰਹਿੰਦੀ। ਅਤੇ ਉਸ ਵਕਤ ਅਸੀਂ ਫੁੱਲਾਂ ਵਾਂਗ ਖਿੜੇ ਹੋਏ ਅਤੇ ਫੁੱਲਾਂ ਵਾਂਗ ਹੌਲੇ ਮਹਿਸੂਸ ਕਰਨ ਲੱਗ ਜਾਂਦੇ ਹਾਂ, ਜਿਵੇਂ ਸਾਨੂੰ ਕੋਈ ਤਕਲੀਫ ਹੀ ਨਹੀਂ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਤਾਕਤ ਆਪਣੇ ਆਪ ਨੂੰ ਮੰਨਣ ਵਿੱਚ ਹੈ। ਜਦੋਂ ਤੁਸੀਂ ਆਪਣੀਆਂ ਕਮਜ਼ੋਰੀਆਂ, ਖੂਬੀਆਂ, ਭੂਤਕਾਲ ਅਤੇ ਵਰਤਮਾਨ ਨੂੰ ਬਿਨਾਂ ਨਫ਼ਰਤ ਸਵੀਕਾਰ ਲੈਂਦੇ ਹੋ, ਉੱਥੇ ਹੀ ਤਬਦੀਲੀਆਂ ਦੀ ਸ਼ੁਰੂਆਤ ਹੁੰਦੀ ਹੈ। ਸਵੀਕਾਰਤਾ ਅੰਦਰਲੀਆਂ ਰੁਕਾਵਟਾਂ ਹਟਾਉਂਦੀ ਹੈ, ਮਨ ਹੌਲਾ ਹੁੰਦਾ ਹੈ ਅਤੇ ਰੂਹ ਸ਼ਾਂਤ। ਫਿਰ ਦੇਖਣਾ, ਜ਼ਿੰਦਗੀ ਤੁਹਾਡੇ ਹੀ ਅਨੁਸਾਰ ਬਦਲਣ ਲੱਗ ਪਵੇਗੀ ਅਤੇ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਣ ਲੱਗ ਜਾਣਗੀਆਂ। ਕਿਉਂਕਿ ਮਨ ਦੀ ਸੋਚ ਹੀ ਹਰ ਕਰਮ ਦਾ ਸਰੋਤ ਹੁੰਦੀ ਹੈ। ਜਦੋਂ ਸੋਚ ਤੁਹਾਡੇ ਕਾਬੂ ਵਿੱਚ ਆ ਗਈ, ਡਰ, ਸ਼ੱਕ ਤੇ ਘਾਟ ਦੀ ਭਾਵਨਾ ਆਪੇ ਹੀ ਖਤਮ ਹੋਣ ਲੱਗ ਪੈਂਦੀ ਹੈ। ਫਿਰ ਮਨ ਤੁਹਾਨੂੰ ਕਮਜ਼ੋਰ ਨਹੀਂ, ਸ਼ਕਤੀਸ਼ਾਲੀ ਬਣਾਉਂਦਾ ਹੈ। ਐਸੇ ਮਨ ਨਾਲ ਕੀਤੇ ਕੰਮ ਸਫਲਤਾ, ਸੁੱਖ ਅਤੇ ਸਹੂਲਤਾਂ ਵੱਲ ਲੈ ਜਾਂਦੇ ਹਨ। ਇਸੇ ਲਈ ਕਿਹਾ ਗਿਆ ਹੈ ਕਿ ਜਿਹੜਾ ਆਪਣੇ ਮਨ ਦਾ ਰਾਜਾ ਹੈ, ਉਹ ਸੰਸਾਰ ਦਾ ਵੀ ਰਾਜਾ ਹੈ। ਇਸ ਲਈ ਹਮੇਸ਼ਾ ਆਪਣੇ ਮਨ ਦੀ ਸੁਣੋ। ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਲਈ ਜ਼ਰੂਰ ਟਾਈਮ ਕੱਢੋ, ਕਿਉਂਕਿ ਜੋ ਆਨੰਦ ਦੋਸਤਾਂ ਮਿੱਤਰਾਂ ਦੇ ਨਾਲ ਰਲ ਮਿਲ ਕੇ ਆਉਂਦਾ ਹੈ ਅਤੇ ਉਹ ਆਨੰਦ ਦੁਨੀਆ ਵਿੱਚ ਕਿਤੇ ਵੀ ਨਹੀਂ ਮਿਲਦਾ। ਇਸ ਲਈ ਜ਼ਿੰਦਗੀ ਵਿੱਚ ਜ਼ਰੂਰ ਟਾਈਮ ਕੱਢੋ ਕਿ ਤੁਸੀਂ ਉਹਨਾਂ ਖੁਸ਼ੀਆਂ ਨੂੰ, ਨਿੱਕੀਆਂ ਨਿੱਕੀਆਂ ਖੁਸ਼ੀਆਂ ਨੂੰ ਆਪਣੇ ਬੂਹੇ 'ਤੇ ਲੈ ਕੇ ਆਓ, ਕਿਉਂਕਿ ਖੁਸ਼ੀਆਂ ਆਪੇ ਨਹੀਂ ਆਉਂਦੀਆਂ, ਇਹਨਾਂ ਨੂੰ ਹਮੇਸ਼ਾ ਹੀ ਬੁਲਾਉਣਾ ਪੈਂਦਾ ਹੈ ਅਤੇ ਉਹਨਾਂ ਦੇ ਆਉਣ ਦਾ ਰਸਤਾ ਬਣਾਉਣਾ ਪੈਂਦਾ ਹੈ। ਸਾਨੂੰ ਹਮੇਸ਼ਾ ਆਪਣੇ ਪਰਿਵਾਰ, ਦੋਸਤਾਂ, ਮਿੱਤਰਾਂ ਨਾਲ ਖੁਸ਼ੀ ਭਰਿਆ ਜੀਵਨ ਜਿਉਣਾ ਚਾਹੀਦਾ ਹੈ। ਇਹਨਾਂ ਖੁਸ਼ੀਆਂ ਨਾਲ ਪਰਿਵਾਰ ਅਤੇ ਦੋਸਤਾਂ 'ਤੇ ਆਈ ਕੋਈ ਵੀ ਮੁਸ਼ਕਲ ਨੂੰ ਹੱਲ ਕੀਤਾ ਜਾ ਸਕਦਾ ਹੈ। ਅੱਜ ਦੀ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ ਅਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਅਤੇ ਇਸ ਤਰ੍ਹਾਂ ਦੀਆਂ ਵੀਡੀਓ ਅੱਗੇ ਦੇਖਣ ਨੂੰ ਹੋਰ ਵੀ ਮਿਲਦੀਆਂ ਰਹਿਣਗੀਆਂ। ਧੰਨਵਾਦ।